ਇੱਕ ਬਾਪੂ ਜੀ, ਇਹ ਦੱਸੋ ਮੈਨੂੰ, ਜਠੇਰਿਆਂ ਨੂੰ ਕਿੱਥੇ ਮੰਨਣ ਜਾਂਦੇ ਹੋ?
ਮੈਂ ਮੰਨਦਾ, ਸਾਡੇ ਚਮਕੌਰ ਸਾਹਿਬ ਹੈ, ਚਮਕੌਰ ਸਾਹਿਬ ਆ, ਤੇ ਮੈਨੂੰ ਪਹਿਲਾਂ ਬਜ਼ੁਰਗਾਂ ਨੇ ਦੱਸਿਆ ਨਹੀਂ, ਇੱਕ ਵਾਰ
ਸੁਣ ਕੇ ਬਾਈ।
ਆ ਬਾਈ ਜੀ, ਮਾੜਾ ਚੁੱਪ ਕਰ ਜਾ, ਹੱਥ ਬੰਨ ਕੇ ਬੇਨਤੀ, 2 ਮਿੰਟ।
ਗਿਆ ਸੀ ਮੈਂ। ਐਕਸੀਡੈਂਟ ਤੋਂ ਪਹਿਲਾਂ, ਘਰ ਦੇ ਪੂਰੇ ਹੋਣ ਤੋਂ ਪਹਿਲਾਂ ਇੱਕ ਵਾਰ ਗਿਆ ਸੀ ਮੈਂ ਸਿਰਫ ਜਠੇਰੇ।
ਕਿੱਥੇ ਗਏ ਸੀ ਮਹਾਰਾਜ?
ਚਮਕੌਰ ਸਾਹਿਬ ਭੱਕੂ ਮਾਜਰਾ, ਚਮਕੌਰ ਸਾਹਿਬ ਦੇ ਨਾਲ ਹੀ ਜਠੇਰੇ ਆ ਆਪਣੇ ਵੱਡੇ ਵੱਡੇ ਨਾਲ ਹੀ।
ਚਮਕੌਰ ਸਾਹਿਬ ਦੇ ਨਾਲ ਹੀ ਤੁਹਾਡੇ ਜਠੇਰੇ ਬਣੇ ਨੇ?
ਹਾਂਜੀ, ਜੋਤੀ ਸਰੂਪ ਗੁਰਦੁਆਰੇ ਬੈਕ ਸਾਈਡ ਤੇ।
ਬੈਕ ਸਾਈਡ ਹੈ।
ਹਾਂਜੀ,
ਕਿੰਨਾ ਚਿਰ ਹੋ ਗਿਆ ਤੁਹਾਨੂੰ ਗਿਆ ਨੂੰ ਮਹਾਰਾਜ?
ਮੈਨੂੰ ਹੋ ਗਏ 3 ਸਾਲ 4 ਸਾਲ ਹੋ ਗਏ ਬਾਬਾ ਜੀ।
3-4 ਸਾਲ ਹੋ ਗਏ। ਅਚਾਨਚੱਕ ਡੈਥ ਕਿਹਦੀ ਹੋ ਗਈ ਸੀ ਇਹ?
ਘਰ ਵਾਲੀ ਦੀ ਡੈਥ ਹੋ ਗਈ।
ਤੇਰੇ ਘਰ ਵਾਲੀ ਦੀ। ਹਾਂਜੀ ਬਾਬਾ ਜੀ, ਇਹਦੇ ਘਰ ਵਾਲੇ ਦੀ ਹੋ ਗਈ ਸੀ। ਠੀਕ ਹੈ। ਤੇ ਤੁਹਾਡੇ ਡਿੱਗ ਕੌਣ ਪਿਆ ਸੀ ਮਹਾਰਾਜ ਇਹ?
ਹਾਂਜੀ, ਮੈਂ ਹੀ ਡਿੱਗਿਆ ਤੇ ਮੋਟਰਸਾਈਕਲ ਤੋਂ, ਗੱਡੀ ਵਾਲੇ ਨੇ ਮਾਰਿਆ ਸੀ ਚੱਕ ਕੇ ਉੱਪਰ।
ਤੁਸੀਂ ਉਹ ਡਿੱਗ ਪਏ ਸੀ?
ਮੈਂ ਡਿੱਗਿਆ ਸੀਗਾ, ਗੱਡੀ ਵਾਲੇ ਨੇ ਮਾਰਿਆ ਸੀ, ਐਕਸੀਡੈਂਟ ਹੋ ਗਿਆ ਸੀ ਮੇਰਾ 2023 ਵਿੱਚ 1 ਜਨਵਰੀ ਨੂੰ।
ਤੁਸੀਂ ਨਾਗਾ ਨੂੰ ਕਿੱਥੇ ਮੰਨਣ ਜਾਂਦੇ ਹੋ?
ਹਾਂਜੀ,
ਨਾਗਾ ਨੂੰ ਕਿੱਥੇ ਮੰਨਣ ਜਾਂਦੇ ਹੋ?
ਨਾਗਾਂ ਨੂੰ।
ਨਾਗਾ ਨੂੰ ਮਤਲਬ ਭੋਲੇ ਸ਼ੰਕਰ ਦੇ ਹੀ ਚੜਾਉਂਦੇ ਸੀ ਦੁੱਧ ਵਗੈਰਾ ਵਗੈਰਾ। ਹਾਂਜੀ ਹਾਂਜੀ
ਉਹ ਨਾਗਾ ਦੇ ਨਾਂ ਦਾ ਚੜ੍ਹਦੇ ਤੁਸੀਂ ਮਹਾਰਾਜ?
ਹਾਂਜੀ।
ਉਹ ਨਾਗਾਂ ਦੇ ਨਾਮ ਦਾ ਚੜਾਉਂਦੇ ਸੀ ਤੁਸੀਂ ਦੁੱਧ?
ਮਤਲਬ ਜਿੱਦਾਂ ਕਿਸੇ ਨੇ ਦੱਸਣਾ ਕੋਈ ਆਪਣਾ, ਜਿੱਦਾਂ ਦੱਸਣਾ ਕੋਈ, ਜਿੱਦਾਂ ਦੁੱਧ ਵਗੈਰਾ, ਦੁੱਧ ਮੰਦਰ ਦੇ ਦੇਣਾ, ਹੋਰ ਕਿਤੇ ਦੇ ਦੇਣਾ।
ਨਹੀਂ, ਜਿਵੇਂ ਬਾਬਾ ਜੀ ਕਹਿੰਦੇ ਉਵੇਂ ਤੁਹਾਨੂੰ ਗੱਲ ਸਮਝ ਆ ਰਹੀ ਹੈ? ਕੋਈ ਨਾਗਾਂ ਦੇ ਨਾਮ ਦਾ ਦੁੱਧ ਪਾਉਂਦੇ ਹੋਣ ਜਾਂ ਕਿਤੇ?
ਨਹੀਂ ਬਾਬਾ ਜੀ, ਨਹੀਂ ਨਹੀਂ, ਮੈਂ ਨਾਗਾ ਭੋਲੇ ਸ਼ੰਕਰ ਚੜਾ ਦਿੰਦੇ ਸੀ ਭੋਲੇ ਤੋਂ ਜੀ।
ਕੱਲੇ ਭੋਲੇ ਸ਼ੰਕਰ ਦੇ ਨਾਂ ਦਾ ਚੜ੍ਹਦੇ ਸੀ। ਠੀਕ ਹੈ ਜੀ। ਬਾਬਾ ਜੀ ਦਾ ਭੋਲੇ ਸ਼ੰਕਰ ਦੇ, ਪਰ ਤੁਹਾਡੇ ਨਾਗਾ ਦੀ ਮੰਨਤ ਆ ਰਹੀ ਹੈ ਮਹਾਰਾਜ।
ਨਾਗਾ ਦੀ ਮੰਨਤਾ ਮੈਨੂੰ ਨਹੀਂ ਪਤਾ ਬਾਬਾ ਜੀ, ਮੈਂ ਝੂਠ ਨਹੀਂ ਬੋਲਦਾ।
ਹਾਂਜੀ, ਤੁਹਾਡੇ ਘਰੇ ਨਾਗਾ ਦੀ ਮੰਨਤ ਆ ਰਹੀ ਹੈਗੀ।
ਅੱਛਾ ਬਾਬਾ ਜੀ,
ਠੀਕ ਹੈ। ਹਾਂਜੀ ਬਾਬਾ ਜੀ, ਇੱਕ ਤੁਹਾਡੇ ਚੱਕਰ ਵਰਗੇ ਜਠੇਰਿਆਂ ਨੇ ਜੀ।
ਠੀਕ ਹੈ ਬਾਬਾ ਜੀ,
ਸਾਲ ਬਾਅਦ ਕੋਈ ਨਾ ਕੋਈ ਤੁਹਾਡੇ ਘਰੇ ਨੁਕਸਾਨ ਹੋ ਜਾਂਦਾ ਜੀ।
ਬਿਲਕੁਲ ਸਹੀ ਹੈ ਬਾਬਾ ਜੀ।
ਠੀਕ ਹੈ। ਹਾਂਜੀ ਬਾਬਾ ਜੀ, ਮੇਖਾਂ ਲਵਾਈਆਂ ਹੋਣ ਤੇ ਮੇਖਾਂ ਥਿਆਈਆਂ ਹੋਣ ਕੁਛ।
ਬੋਲੋ ਜੀ।
ਹਾਂਜੀ, ਜਦੋਂ ਮੈਂ ਛੋਟਾ ਹੁੰਦਾ ਸੀ ਹੁਸ਼ਿਆਰਪੁਰ, ਸਾਡੀਆਂ ਤਿੰਨ, ਮੈਂ ਸੈਣੀਆਂ ਦਾ ਮੁੰਡਾ ਸੀ, ਚੌਧਰੀਆਂ ਦਾ, ਤੇ ਸਭ ਕੁਝ ਸਾਡਾ ਵਿਕ ਗਿਆ ਸੀ। ਡੈਡੀ ਅਫਸਰ ਸੀ, ਸਭ ਕੁਝ ਵਿਕ ਗਿਆ। ਤੇ ਜਦੋਂ ਘਰ ਦੀ ਡੈਡੀ ਕਾਰਪੋਰੇਸ਼ਨ ਦੇ ਐਕਸੀਅਨ ਸੀਗੇ, ਉਹ ਗਜ਼ਟਿਡ ਅਫਸਰ ਸੀ ਸਭ ਤੋਂ ਵੱਡੇ, ਜਿੱਦਾਂ ਡੀਸੀ ਰੈਂਕ ਦਾ ਅਫਸਰ ਸੀਗੇ, ਉਹ ਲੈਵਲ ਦੇ ਅਫਸਰ ਸੀਗੇ।
ਕਾਹਦੇ ਅਫਸਰ ਤੁਹਾਡੇ ਡੈਡੀ ਜੀ? ਉਹ ਕੀ ਹੁੰਦਾ ਹੈ?
ਉਸ ਤੋਂ ਬਾਅਦ ਬਸ ਘਰ ਬਾਰ ਸਾਰਾ ਸਭ ਕੁਝ ਵਿਕ ਗਿਆ। ਉਹ 'ਚ ਲੱਡੂ ਮਿਲੇ ਸੀ, ਮੇਖਾਂ ਮਿਲੀਆਂ ਸੀ, ਮੇਖਾਂ ਮਿਲੀਆਂ ਸੀ, ਮਿਲੀਆਂ ਸੀ।
ਮੇਖਾਂ ਗੱਡੀਆਂ ਨਹੀਂ ਹੈਗੀਆਂ ਸੀ, ਮਿਲੀਆਂ ਸੀਗੀਆਂ।
ਹਾਂਜੀ ਬਾਬਾ ਜੀ, ਜੀ ਬਾਬਾ ਜੀ,
ਮਿਲੀਆਂ ਸੀ ਨਾ? ਉਦੋਂ ਦੀ ਤੁਹਾਡੇ ਘਰ ਦੀ ਕੰਗਾਲੀ ਆਉਣ ਲੱਗ ਗਈ ਜੀ।
ਬਸ ਉਦੋਂ ਤੋਂ ਖਤਮ ਹੋ ਰਹੇ ਸਾਰੇ।
ਠੀਕ ਹੈ ਨਾ?
ਬਿਲਕੁਲ।
ਹਾਂਜੀ।
ਤੁਸੀਂ ਨੇ ਲੈ ਲਿਆ ਗਲਤ ਜਨਾਨੀ ਨਾਲ ਪੰਗਾ।
ਸਾਡੀ ਤਾਈ ਤੇ ਮੈਨੂੰ ਸ਼ੱਕ ਹੈ ਜੀ, ਉਹ ਹੀ ਕਰਾਉਂਦੀ ਹੁੰਦੀ ਸੀ ਸਾਡੀ ਤਾਈ, ਕਿਉਂਕਿ ਮੇਰੇ
ਇਹ ਤਾਂ ਪਹਿਲੀ ਉਹ ਬੋਲ ਪੈਂਦਾ ਪਹਿਲੀ।
ਮੈਂ ਪਰੇਸ਼ਾਨ ਹਾਂ ਬਾਬਾ ਜੀ, ਦਿਮਾਗੀ ਤੌਰ ਤੇ ਡਿਪਰੈਸ਼ਨ, 2 ਸਾਲ ਤੋਂ ਮੰਜੇ ਤੇ ਹਾਂ।
ਕੋਈ ਗੱਲ ਨਹੀਂ, ਬਸ ਤੂੰ ਖੜ,
ਘਰ ਬਾਰ ਵਿਕ ਗਿਆ, ਸਭ ਕੁਝ ਵਿਕ ਗਿਆ।
ਤੈਨੂੰ ਸੈੱਟ ਕਰ ਦਿਆਂਗੇ,
ਬੜੀ ਆਸ ਲੈ ਕੇ ਆਇਆ ਬਾਬਾ
ਕੋਈ ਗੱਲ ਨਹੀਂ। ਪਰ ਰੋਈ ਨਾ ਪਾਈ ਹੁਣ, ਜੇ ਤੂੰ ਰੋ ਪਿਆ ਸਾਰੀ ਪੁੱਛੀ ਖਰਾਬ ਹੋ ਜੂ, ਫਿਰ ਮੈਂ ਇੱਥੋਂ ਨਿਕਲਦੀ ਪੁੱਛ। ਠੀਕ ਹੈ, ਤੁਹਾਡੇ ਢਾਂਚੇ ਜਨਾਨੀ ਨੇ ਖਰਾਬ ਕੀਤਾ ਹੋਈ ਇਹ। ਦੇਖ ਮੈਨੂੰ ਨਹੀਂ ਪਤਾ ਵੀ ਕੌਣ ਆ,
ਜੀ।
ਬਾਈ।
ਜੀ।
ਠੀਕ ਹੈ, ਪਰ ਮੈਨੂੰ ਤਾਂ ਇੰਨਾ ਕੁ ਬਾਬੇ ਦੱਸਦਾ ਵੀ ਕਹਿੰਦਾ ਜਨਾਨੀ ਨੇ ਖਰਾਬ ਕੀਤਾ ਹੋਇਆ ਹੈਗਾ। ਬਾਬਾ ਕਹਿੰਦਾ ਇੱਕ ਇਹਨੂੰ ਐਂ ਪੁੱਛ ਲਓ, ਇਹ 420 ਚ ਵਿਆਹ ਕਿਹਨੇ ਕਰਾਇਆ ਸੀ?
ਬੋਲੋ ਜੀ।
ਜਿਹਨਾਂ ਨੇ ਮੇਰਾ ਵਿਆਹ ਕਰਾਇਆ ਸੀ ਨਾ, ਜਿਹਨਾਂ ਨੇ ਮੇਰਾ ਵਿਆਹ ਕਰਾਇਆ ਸੀ, ਲੁਧਿਆਣੇ ਰਹਿੰਦੇ ਸੀਗੇ। ਉਹ ਮੁੰਡੇ ਟੈਕਸੀਆਂ ਦਾ ਕੰਮ ਕਰਦੇ ਸੀ, ਉਹਨਾਂ ਨੇ ਮੇਰਾ ਰਿਸ਼ਤਾ ਕਰਾਇਆ ਸੀ।
ਤੁਸੀਂ ਸਮਝੇ ਨੀ ਮੇਰੀ ਗੱਲ ਜੀ।
420, 420।
ਜਾਲੀ ਵੀ।
ਜਾਲੀ।
ਨਹੀਂ ਬਾਬਾ ਜੀ, ਮੇਰੇ ਬਾਰੇ ਇਸ ਬਾਰੇ ਮੈਨੂੰ ਨਹੀਂ ਪਤਾ ਹੈ।
ਕਿਸੇ ਕਰਾ ਪਰਿਵਾਰ
ਨਹੀਂ, ਇਸ ਬਾਰੇ ਨਹੀਂ ਪਤਾ।
ਨਹੀਂ ਪਤਾ?
ਨਹੀਂ ਪਤਾ ਬਾਬਾ ਜੀ, ਝੂਠ ਨਹੀਂ, ਨਹੀਂ ਪਤਾ, ਝੂਠ ਨਹੀਂ ਬੋਲਦਾ।
ਨਹੀਂ ਬਾਬਾ ਜੀ ਨੂੰ ਪਤਾ ਨਹੀਂ ਹੈਗਾ। ਉਹਨੇ ਕਹਿੰਦਾ ਕੁੜੀਆਂ ਬੈਠੀਆਂ, ਕਿਵੇਂ ਸਮਝਾਵਾਂ ਇਹਨੂੰ ਮੈਂ? ਕਿ ਸਮਝਾਵਾਂ?
ਇੱਕ ਹੀ ਗੱਲ ਕੋਈ ਨਹੀਂ।
ਮਤਲਬ ਬੰਨੇ ਆਏ ਆ ਸਿਸਟਮ, ਜਿਵੇਂ ਕਹਿੰਦੇ ਵੀ ਇੱਕ ਤਾਂ ਘਰੇ ਹੋ ਗਿਆ ਸਿਸਟਮ, ਇੱਕ ਬਾਹਰ ਰੱਖ ਰੱਖਿਆ ਹੋਵੇ, ਆਹ ਚੀਜ਼ ਸਿਸਟਮ ਹੋਇਆ ਹੋਇਆ ਸੀਗਾ। ਪੁੱਛ।
ਮੈਂ ਜਿਹੜੀ ਗੱਲ ਸੱਚ, ਮੈਂ ਦਰਬਾਰ ਦੇ ਬੈਠਾ, ਮੈਂ ਝੂਠ ਨਹੀਂ ਬੋਲਦਾ। ਮੇਰਾ ਸੀਗਾ ਕਿਤੇ ਨਾ, ਮਤਲਬ ਜਿੱਦਾਂ ਮੈਂ ਕਿਸੇ ਨੂੰ ਪਹਿਲਾਂ ਪਿਆਰ ਕਰਦਾ ਸੀ, ਜਦੋਂ ਪਿਆਰ ਕਰਦਾ ਸੀ, ਉਹ ਬਾਹਰ ਇੰਗਲੈਂਡ ਆ,
ਬਸ ਉਹੀ ਦੱਸ ਫਿਰ। ਹੈ
ਬਾਹਰ ਇੰਗਲੈਂਡ।
ਉਹ ਬਾਹਰ ਇੰਗਲੈਂਡ ਚਲੇ ਗਏ ਸੀ।
ਬਾਹਰਲੀ ਕੰਟਰੀ ਜੀ।
ਕਿੱਥੇ ਸੀਗੇ? ਇੰਗਲੈਂਡ ਨੇ ਉਹ?
ਇੰਗਲੈਂਡ ਜੀ।
ਉਹ ਤਾਂ ਹੁਣ ਬਾਹਰ ਚਲੇ ਗਏ ਉਹ ਜੀ, ਬਹੁਤ ਦੇਰ ਬਹੁਤ ਬਹੁਤ ਪੁਰਾਣੀ ਗੱਲ ਬਾਬਾ ਜੀ। ਜਿਹੜੀ ਗੱਲ ਸੱਚ ਆ, ਸੱਚ।
ਲੈ ਵੀ ਮੁੰਡਿਆ, ਚੱਲ ਫਿਰ ਚਲੇ ਗਏ ਉਹਦੇ ਕੋਲ।
ਹਾਂ ਤਾਂ ਤੂੰ ਫੱਕਿਆਂ ਨੂੰ ਕੀ ਅੱਗੇ ਦੇ ਮਾਲਿਆ, ਆਪ ਕੀ ਜ਼ਿੰਦਗੀ ਨੂੰ ਦੁੱਖਾਂ ਵਿੱਚ
ਸਾਡੀ ਜਿੰਦੜੀ ਨੂੰ ਦੁੱਖਾਂ ਵਿੱਚ ਰੋਲਿਆ, ਸੁੱਖ ਜਿੰਦੜੀ ਨੂੰ ਦੁੱਖਾਂ ਵਿੱਚ ਰੋਲਿਆ।
ਤਾਂ ਫੱਕਿਰਾਂ ਨੂੰ ਕੀ ਅੱਗੇ ਦੇ ਮਾਲਿਆ, ਆਪ ਕੀ ਜ਼ਿੰਦਗੀ ਨੂੰ ਦੁੱਖਾਂ ਵਿੱਚ ਰੋਲਿਆ।
ਸਾਡੀ ਜਿੰਦੜੀ ਨੂੰ ਦੁੱਖਾਂ ਵਿੱਚ ਰੋਲਿਆ, ਇਸ ਜਿੰਦੜੀ ਨੂੰ ਦੁੱਖਾਂ ਵਿੱਚ ਰੋਲਿਆ।
ਸਾਡੀ ਦੁਨੀਆ ਤੇਰੇ ਨਾਲ ਲਾਈਆਂ, ਸਾਡੀ ਦੁਨੀਆ ਤੇਰੇ ਨਾਲ ਲਾਈਆਂ ਵੇ ਸਾਰੇ ਜੱਥੇ ਵਾਲਿਆ, ਮੁੜਿਆ ਵੇ ਜੱਥੇ ਵਾਲਿਆ।
ਮਾਰ ਵਿੱਚ ਖੇਪੜ ਵਾਲਿਆ, ਸਾਰਿਆਂ ਵਿੱਚ ਖੇਪੜ ਵਾਲਿਆ।
ਠੀਕ ਹੈ।
ਉਹ ਬੜੇ ਹੋ।
ਉਹ ਗੁੜੀਆ ਬਾਹਰ ਆਈ।
ਹਾਂਜੀ ਹਾਂਜੀ,
ਥੋੜਾ ਮੈਟਰ ਬਹੁਤ ਉਲਝਿਆ ਮਹਾਰਾਜ।
ਬਹੁਤ ਜ਼ਿਆਦਾ ਬਾਬਾ ਜੀ, ਬਹੁਤ ਖਤਮ। ਮੈਂ ਰੋਟੀ ਤੋਂ ਵੀ ਆਵਾਜ਼ਾਰ ਹਾਂ।
ਥੋੜੇ ਸਾਰੇ ਨੇ ਡਬਲ ਡਬਲ ਕੰਮ ਕਰਿਆ ਹੋਇਆ।
ਹਾਂਜੀ,
ਸਮਝਾ ਪੰਨੇ ਬਈ।
ਤੁਹਾਡੇ ਸਾਰੇ ਨੇ ਡਬਲ ਡਬਲ ਕੰਮ ਕਰ ਰੱਖੇ ਨੇ।
ਬੰਨਣ ਕੀਤਾ ਸਾਰਾ ਸਾਰਾ।
ਹਾਂ, ਦੋ ਦੋ ਤਾਰਾਂ ਜੋੜ ਰੱਖੀਆਂ ਨੇ।
ਹੋ ਸਕਦਾ ਮੈਂ ਮੈਨੂੰ ਇੱਕ ਇੱਕ
ਹੋ ਸਕਦਾ ਜੀ ਕਹਿੰਦੇ।
ਇਹਨੂੰ ਨਹੀਂ, ਮੈਨੂੰ ਦੱਸ।
ਬਾਬਾ ਜੀ, ਇੱਕ ਮੈਨੂੰ ਸ਼ੱਕ ਆ ਸਭ ਤੋਂ ਵੱਡਾ ਕਿ ਮੇਰੀ ਘਰ ਵਾਲੀ ਦੀ ਡੈਥ ਹੋਣ ਦਾ ਮੈਨੂੰ ਕਈਆਂ ਨੇ ਦੱਸਿਆ। ਮੈਂ ਬਹੁਤ ਝੂਠ ਨਹੀਂ ਬੋਲਾਂਗਾ ਦਰਬਾਰ ਦੇ ਬੈਠੇ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਤੈਨੂੰ ਦੱਸਣ ਲੋੜ ਮੈਂ ਪਹਿਲਾਂ ਹੀ ਕਹਿਤਾ ਪੰਨੇ ਬਈ ਵੀ ਤੁਹਾਡੇ ਕਿਸੇ ਜਨਾਨੀ ਨੇ ਕੰਮ ਖਰਾਬ ਕੀਤਾ ਹੋਇਆ।
ਹਾਂਜੀ
ਬਾਈ ਬਾਬਾ।
ਮੈਂ ਕੰਮ ਨਿਬੇੜਤਾ ਇੱਥੇ ਜੀ, ਠੀਕ ਹੈ।
ਹਾਂਜੀ ਹਾਂ, ਬਿਲਕੁਲ ਬਿਲਕੁਲ ਹਾਂ।
ਫੇਰ ਮੈਂ ਪੁੱਛਿਆ ਵੀ ਜਾਲੀ ਵਿਆਹ, ਤੂੰ ਕਹਿੰਦਾ ਵੀ ਹੈਗਾ ਸਿਸਟਮ ਇੱਕ ਨੰਬਰ।
ਹਾਂਜੀ,
ਫਿਰ ਮੈਂ ਦੁਬਾਰਾ ਬੋਲ ਰਿਹਾ ਮਹਾਰਾਜ ਜੀ ਵੀ ਤੁਹਾਡੇ ਸਾਰੇ ਹੀ ਕੰਮ ਕਰਦੇ ਨੇ ਬੰਦੇ, ਤੁਹਾਡੇ ਪਰਿਵਾਰ ਦੇ ਇਹ ਕੰਮ ਸਾਰੇ ਬੰਦੇ ਹੀ ਕਰਦੇ ਨੇ। ਆ ਜਿਹੜਾ ਅਫਸਰ ਤੇ ਤੁਹਾਡਾ ਕੀ ਕਹਿੰਦੇ ਨੇ ਓਏ,
ਹਾਂ, ਆਹੋ ਜੀ,
ਮੇਰੇ ਫਾਦਰ ਸਾਹਿਬ, ਫਾਦਰ ਸਾਹਿਬ।
ਤੇਰੇ ਫਾਦਰ ਸਾਹਿਬ ਆ,
ਡੀਸੀ।
ਹਾਂਜੀ ਹਾਂ।
ਤੇਰੇ ਫਾਦਰ ਸਾਹਿਬ ਦੇ ਵੀ ਦੋ ਹੀ ਦੀ ਕੰਮ, ਠੀਕ ਹੈ ਨਾ?
ਮੈਂ ਜਿਹੜੀ ਗੱਲ ਸੱਚ ਆ।
ਹਾਂ, ਉਹ ਗੱਲ ਸੱਚ ਹੋ ਗਈ ਨਾ, ਪੁੱਤ ਕਹਿੰਦਾ ਬਾਪ ਤੇ ਗਿਆ, ਉਹ ਗੱਲ ਸਹੀ ਹੋ ਗਈ, ਠੀਕ ਹੈ। ਤੁਹਾਡੇ ਡੈਡੀ ਨੇ ਵੀ ਇਹ ਚੱਕਰ ਪਾਇਆ ਸੀ ਮਹਾਰਾਜ, ਤੁਸੀਂ ਵੀ ਇਹ ਚੱਕਰ ਪਾ ਲਿਆ। ਰਹਿੰਦਾ ਹੁੰਦਾ ਕਿਸੇ ਜਨਾਨੀ ਨੇ ਤੁਹਾਡਾ ਘਰ ਖਰਾਬ ਕਰਦਾ। ਚਾਣ ਚੱਕ ਪਹਿਲਾਂ ਤੁਹਾਡੇ ਸਭ ਤੋਂ ਪਹਿਲਾਂ ਜੋ ਨੁਕਸਾਨ ਹੋਣਾ ਸਟਾਰਟ ਹੋਏ, ਤੁਹਾਡੇ ਕਿਸੇ ਪਸ਼ੂ ਦਾ ਨੁਕਸਾਨ ਹੋਇਆ ਸੀਗਾ।
ਹਾਂਜੀ, ਦਰਵੇਸ਼ ਪੂਰੇ ਹੋਏ ਸੀ ਜੀ।
ਜੋ ਨੁਕਸਾਨ ਹੋਣੇ ਸਟਾਰਟ ਹੋਏ ਸੀਗੇ, ਪਹਿਲਾਂ ਤੁਹਾਡੇ ਕਿਸੇ ਪਸ਼ੂ ਦਾ ਨੁਕਸਾਨ ਹੋਇਆ ਸੀ,
ਦਰਵੇਸ਼, ਹਾਂਜੀ ਹਾਂਜੀ, ਦਰਵੇਸ਼ ਪੂਰੇ, ਡੋਗੀ ਪੂਰੇ ਹੋਣੇ ਸੀ।
ਤੁਹਾਡੇ ਡੌਗੀ ਪੂਰੇ ਹੋਏ ਸੀਗੇ, ਠੀਕ ਹੈ।
ਹਾਂਜੀ ਹਾਂਜੀ, ਘਰ।
ਤੁਹਾਡੇ ਤੇ ਲਾਈ ਹੋਈ ਮਾਤਾ ਮਸਾਣੀ,
ਹਾਂਜੀ
ਠੀਕ ਹੈ, ਉਹ ਤੁਹਾਨੂੰ ਅੰਦਰੋਂ ਹੀ ਅੰਦਰ ਖਾਈ ਜਾਂਦੀ ਹੈ ਜੀ, ਠੀਕ ਹੈ ਨਾ?
ਜੀ ਜੀ,
ਇਸ ਚੀਜ਼ ਦਾ ਤੁਸੀਂ ਉਪਾਅ ਕਰਾ ਲਓ ਮਹਾਰਾਜ ਜੀ, ਤੁਹਾਡਾ ਹੱਲ ਹੋ ਜਾਊਗਾ, ਠੀਕ ਹੈ।
ਠੀਕ ਹੈ ਬਾਬਾ।
ਇੱਕ ਨਾਂ ਪੁੱਛ ਰਿਹਾ, ਜੇ ਤਾਂ ਹੋਇਆ ਹਾਂ ਭਰ, ਜੇ ਨਹੀਂ ਹੋਇਆ ਤਾਂ ਜਵਾਬ ਦਿੱਤੀ। ਪਹਿਲਾਂ ਐਂ ਦੱਸ ਦੇ ਵੀ ਕਿਰਨਾ ਕੌਣ ਆ?
ਹਾਂਜੀ, ਕਿਰਨ ਮੇਰੀ ਸੱਸ ਆ ਜੀ।
ਕਿਰਨਾ ਬਸ। ਲਓ ਚੱਕ ਕਿੱਥੇ ਓਏ।
ਹਾਂ, ਤੈਨੂੰ ਚੜੀਆਂ ਫਕੀਰੀ ਵਾਲਾ ਰੰਗ ਵੇ, ਐ ਮੇਰੀ ਰੂਹ ਰਹਿੰਦੀ ਤੇਰੇ।
ਮੇਰੀ ਰੂਹ ਰਹਿੰਦੀ ਤੇਰੇ ਅੰਗ ਸੰਗ ਵੇ, ਐ ਮੇਰੀ ਰੂਹ ਰਹਿੰਦੀ ਤੇਰੇ ਅੰਗ ਸੰਗ ਵੇ।
ਚੜੀਆਂ ਫਕੀਰਾਂ ਵਾਲਾ ਰੰਗ ਵੇ, ਐ ਮੇਰੀ ਰੂਹ ਰਹਿੰਦੀ ਤੇਰੇ ਅੰਗ ਸੰਗ ਵੇ।
ਮੇਰੀ ਰੂਹ ਰਹਿੰਦੀ ਤੇਰੇ ਅੰਗ ਸੰਗ ਵੇ, ਮੇਰੀ ਰੂਹ ਰਹਿੰਦੀ ਤੇਰੇ ਅੰਗ ਸੰਗ ਵੇ।
ਕੱਢ ਦੁਨੀਆ ਤੇਰੇ ਨਾਲ ਲਾਈਆਂ,
ਦੁਨੀਆ ਤੇਰੇ ਨਾਲ ਲਾਈਆਂ।
jakepal ਵਾਲਿਆ, ਸਾਡਾ ਵੇ jakepal ਵਾਲਿਆ।
ਵੇ jakepal ਵਾਲਿਆ, ਆ ਸਾਡਾ ਵੇ jakepal ਵਾਲਿਆ।
ਤੁਹਾਡਾ ਸੂਰਜ ਡੁੱਬ ਗਿਆ ਮਿੱਤਰਾ।
ਹਾਂਜੀ।
ਉਹ ਤੁਹਾਡਾ ਸੂਰਜ ਡੁੱਬ ਗਿਆ ਮਹਾਂ।
ਫਿਰ ਬਾਬਾ ਜੀ ਤੁਸੀਂ ਪਾਰ ਕੱਢਣਾ, ਤੁਹਾਡੇ ਬੜੇ ਆਸ ਲੈ ਕੇ ਆਏ ਤੁਹਾਡੇ ਤੋਂ। ਮੈਂ ਜ਼ਿੰਦਗੀ 'ਚ ਕੋਈ ਪੈਰਾਂ ਤੇ ਖੜ ਪਾਊਂ, ਕੁਛ ਬਣ ਪਾਊਂਗਾ।
ਤੂੰ ਸੈੱਟ ਹੋ ਸਕਦਾ।
ਤੁਸੀਂ ਪਾਰ ਕਰਨਾ ਬਾਬਾ ਜੀ, ਤੁਹਾਡੇ ਚਰਨਾਂ 'ਚ ਆਏ ਹਾਂ।
ਇੱਕ ਤਾਂ ਤੁਸੀਂ ਖਵਾਜੇ ਪੀਰ ਦੀ ਕੜਾਹੀ ਲਓ ਮਹਾਰਾਜ ਸਭ ਤੋਂ ਪਹਿਲਾਂ।
ਠੀਕ ਹੈ ਬਾਬਾ ਜੀ, ਠੀਕ ਹੈ।
ਠੀਕ ਹੈ।
ਠੀਕ ਹੈ।
ਜਦੋਂ ਖਵਾਜਾ ਤੁਹਾਡਾ ਸਹੀ ਹੋ ਗਿਆ ਤਾਂ ਤੁਹਾਡੇ ਕੰਮ ਸਹੀ ਹੋ ਜਾਣਗੇ। ਕਿਉਂ ਬੰਨੇ ਬਾਈ?
ਠੀਕ ਹੈ, ਠੀਕ ਹੈ।
ਬਿਲਕੁਲ ਜੀ, ਬਿਲਕੁਲ।
ਠੀਕ ਹੈ। ਇੱਕ ਤੁਹਾਡੀ ਮਸ਼ੀਨਰੀ ਚਾਣ ਚੱਕ ਵਿਕ ਗਈ।
ਹਾਂਜੀ, ਗੱਡੀਆਂ ਵਿਕੀਆਂ ਜੀ।
ਕਿੰਨਾ ਚਿਰ ਹੋ ਗਿਆ?
ਗੱਡੀਆਂ ਬਾਬਾ ਜੀ, ਇਹ ਗੱਡੀ ਹੋ ਹੀ ਗਏ 10-12 ਸਾਲ ਹੋ ਗਏ। ਜਦੋਂ ਤੋਂ ਮਤਲਬ ਵਿਆਹ ਤੋਂ ਪਹਿਲਾਂ ਸਭ ਕੁਝ ਵਿਕਣਾ ਸ਼ੁਰੂ ਹੋ ਗਿਆ ਸੀ ਮੇਰਾ।
ਵਿਆਹ ਤੋਂ ਪਹਿਲਾਂ ਤੁਹਾਡਾ ਸਾਰਾ ਕੁਝ ਸ਼ੁਰੂ ਹੋ ਗਿਆ ਸੀਗਾ।
ਵਿਕਣਾ ਸ਼ੁਰੂ ਹੋ ਗਿਆ ਸੀ। ਹਾਂਜੀ ਹਾਂਜੀ।
ਠੀਕ ਹੈ ਜੀ, ਕਹਿ ਦੇਣੇ ਬਾਬਾ ਜੀ। ਤੁਹਾਡੇ ਹੁਣ ਦੁਬਾਰਾ ਵਿਆਹ ਕਰਾਉਣ ਨੂੰ ਕੌਣ ਕਹਿ ਰਿਹਾ ਮਹਾਰਾਜ ਇਹ?
ਬਹੁਤ ਹੀ ਜਾਣੇ ਕਹਿ ਰਹੇ, ਬਹੁਤ ਜਾਣੇ, ਜਿਹੜੀ ਗੱਲ ਸੱਚ, ਬਹੁਤ ਕੋਈ ਡਰਾਈਵਰ ਕਹਿ ਰਿਹਾ ਜਿੱਦਾਂ ਕੋਈ, ਕਿਉਂਕਿ ਘਰ ਵਿਕ ਗਿਆ। ਮੈਨੂੰ ਲੋਕਾਂ ਨੇ ਇਹ ਵਹਿਮ ਪਾ ਦਿੱਤਾ, ਜਿਹੜੀ ਗੱਲ ਸੱਚ ਹੈ ਕਿ ਤੇਰੇ ਨਾਲ ਖੇਤਰਫਲ ਚੱਲਦਾ ਪਿਆ। ਮੈਂ ਜਿੱਦਾਂ ਪੁੱਛਿਆ ਮੈਂ ਬਹੁਤ ਜਗ੍ਹਾ ਆਪਣੇ ਬਾਰੇ, ਝੂਠ ਨਹੀਂ ਬੋਲਣਾ ਬਾਬਾ ਜੀ, ਕਹਿੰਦੇ ਖੇਤਰਫਲ ਚੱਲ ਰਿਹਾ ਤੇ ਨਾ ਪੁੱਠੇ ਪਾਸੇ ਨੂੰ ਚੱਲ ਰਿਹਾ। ਮੈਨੂੰ ਨਹੀਂ ਪਤਾ ਸੱਚ ਕਿ ਉਹ ਪ੍ਰਮਾਤਮਾ, ਕਿਉਂਕਿ ਮੈਂ ਸ਼ੁਰੂ ਤੋਂ ਲੱਗਦਾ ਤਾਂ
ਖੇਤਰਪਾਲ ਕੌਣ ਹੈ?
ਬਾਬਾ ਖੇਤਰਪਾਲ ਨੂੰ ਕਹਿੰਦੇ ਨੇ ਜੀ, ਗੌੜ ਜੱਟਾ।
ਬਾਬਾ ਖੇਤਰਫਲ, ਖੇਤਰਫਲ।
ਖੇਤਪਾਲ, ਖੇਤਪਾਲਾ, ਖੇਤਰਪਾਲ ਨਹੀਂ ਹੈਗਾ ਉਹ, ਖੇਤਪਾਲ ਆ ਉਹ।
ਹਾਂਜੀ ਹਾਂਜੀ। ਮੇਰੇ ਕੋਲ ਇਸ ਟਾਈਮ ਇੰਨਾ ਮੁਹਤਾਜ ਆ ਮੈਂ, ਲੋਕਾਂ ਨੇ ਮੇਰੇ।
ਉਹ ਬਾਪੂ ਤੇਰੇ ਮਗਰ ਕੋਈ ਖੇਤਰਪਾਲ ਨਹੀਂ ਲੱਗਾ ਹੈਗਾ।
ਅੱਛਾ।
ਠੀਕ ਹੈ, ਤੁਹਾਡੇ ਤੇ ਹੈਗਾ ਕਿਰਾਇਆ ਹੋਇਆ, ਜਿਹਦੇ ਕਾਰਨ ਤੁਹਾਡਾ ਨੁਕਸਾਨ ਹੋ ਰਿਹਾ ਵੈਸੇ ਸਿੱਧੀ ਪੰਜਾਬੀ ਦੇ ਵਿੱਚ ਗੱਲ ਇਹ ਮੁੱਕਦੀ ਇੱਥੇ।
ਜੀ ਜੀ, ਠੀਕ ਹੈ ਬਾਬਾ ਜੀ, ਠੀਕ ਹੈ।
ਠੀਕ ਹੈ, ਐਵੇਂ ਚੱਕਰਾਂ 'ਚ ਪਾ ਰੱਖਿਆ ਤੈਨੂੰ, ਠੀਕ ਹੈ ਨਾ?
ਠੀਕ ਹੈ ਜੀ,
ਪਰ ਤੁਹਾਡੀ ਕੋਈ ਸਕੀ ਉਹ ਜਨਾਨੀ ਹੈ ਜਿਹਨੇ ਤੁਹਾਨੂੰ ਵਕਤ ਪਾਇਆ ਹੋਇਆ ਹੈ, ਕੋਈ ਤੁਹਾਡੀ ਆਪਦੀ ਉਹ ਜਨਾਨੀ ਹੈ ਕੋਈ ਜਿਹਨੇ ਤੁਹਾਨੂੰ ਵਕਤ ਪਾਇਆ, ਜਿਹਨੇ ਤੁਹਾਡੇ ਤੇ ਕਰਾਇਆ ਹੋਇਆ ਹੈਗਾ।
ਸਮਝ ਗਿਆ ਮੈਂ, ਸਮਝ ਗਿਆ, ਸਮਝ ਗਿਆ।
ਠੀਕ ਹੈ ਨਾ? ਜਿੱਥੋਂ ਸਾਰਾ ਮੈਟਰ ਉਲਝਿਆ ਹੋਇਆ, ਇਹ ਤੁਹਾਡੇ ਚੱਕਰ ਪਾਇਆ ਮਾਤਾ ਮਸਾਣੀ ਨੇ।
ਠੀਕ ਹੈ।
ਠੀਕ ਹੈ, ਮੁਸ਼ਕ ਆਉਣੀ ਗੰਦੀ ਗੰਦੀ ਕਿਹਨੂੰ ਆਉਂਦੀ ਹੈ ਇਹ?
ਮੇਰੇ ਸਰੀਰ 'ਚ ਆਉਂਦੀ ਹੈ, ਲੱਤ ਵਿੱਚੋਂ ਹੀ ਆਉਂਦੀ ਹੈ।
ਤੁਹਾਡੇ ਸਰੀਰ ਚੋਂ, ਤੁਹਾਡੀ ਲੱਤ ਵਿੱਚੋਂ। ਇਹ ਫੁੱਫੜ ਸਿੰਘ ਨੇ ਪਹਿਰਾ ਲਾ ਰੱਖਿਆ ਤੁਹਾਡੇ ਨਾਲ। ਦੱਸੋ ਫੁੱਫੜ ਕੌਣ ਹੋਏ?
ਬਾਬਾ ਰੇਪਾ ਜੀ।
ਬਾਬਾ ਰਹਿਪਾ।
ਬਾਬਾ ਰੇਪਾ, ਅੱਛਾ।
ਠੀਕ ਹੈ, ਜਿਹਨੇ ਤੁਹਾਨੂੰ ਸੂਲੀ ਤੇ ਟੰਗ ਰੱਖਿਆ ਹੈਗਾ।
ਸਹੀ ਗੱਲ, ਸਹੀ ਸਹੀ।
ਠੀਕ ਹੈ ਨਾ? ਨਜਾਇਜ਼ ਹੀ ਟੰਗ ਰੱਖਿਆ ਹੈਗਾ। ਹੁਣ ਐ ਪੁੱਛ ਭੈਰੋ ਇਹਨਾਂ ਨੂੰ ਕਿ ਟੀਨ ਕਿੱਥੇ ਪਾਏ ਹੋਏ ਨੇ?
ਟੀਨ ਜਿਵੇਂ ਚਾਦਰਾਂ ਨੀ।
ਟੀਨੇ ਚਾਦਰਾਂ।
ਹਾਂ, ਸਾਡੇ ਜਿਹੜਾ ਰੋਪੜ ਚਮਕੌਰ ਸਾਹਿਬ ਭੱਕੂ ਜਿਹੜਾ ਪਿੰਡ ਸੀ ਨਾ ਦਾਦਕੇ ਸਾਡੇ, ਉਹਨਾਂ ਦਾ ਜਿਹੜਾ ਪਿਛਲਾ ਕਮਰਾ ਸੀ ਸਭ ਤੋਂ ਛੱਤ ਤੇ, ਉਹ ਤੇ ਟੀਨ ਪਾਏ ਹੋਏ ਬਾਬਾ ਜੀ।
ਹਾਂ, ਉਹ ਤੁਹਾਡਾ ਘਰ ਸੀਗਾ ਜੀ?
ਉਹ ਸਾਡੇ ਮਤਲਬ ਜਿੱਦਾਂ ਡੈਡੀ ਦਾਦਕੇ ਸੀਗੇ।
ਤੇਰੇ ਦਾਦਕੇ ਸੀਗੇ?
ਹਾਂਜੀ ਹਾਂਜੀ।
ਹਾਂਜੀ ਬਾਬਾ ਜੀ, ਇਹਦੇ ਦਾਦਕੇ ਸੀਗੇ ਜੀ। ਠੀਕ ਹੈ ਜੀ। ਤੁਹਾਡੇ ਇੱਕ ਚੀਕੂ ਨਾਂ ਦਾ ਫਲ ਹੁੰਦਾ ਹੈਗਾ।
ਹਾਂਜੀ।
ਜੀ।
ਉਹ ਤੋਂ ਕਿਹਨੂੰ ਨਫ਼ਰਤ ਸੀਗੀ? ਮੈਂ ਤਾਂ ਸਾਰੇ ਫਲਾਂ ਤੋਂ ਹੀ ਆ ਵੈਸੇ।
ਹਾਂਜੀ।
ਚੀਕੂ, ਚੀਕੂ ਜਿਹੜਾ ਆਲੂ
ਚੀਕੂ ਫਲ ਤੋਂ ਕੌਣ ਨਹੀਂ ਖਾ ਕੇ ਰਾਜੀ।
ਸਾਡੀ ਨਾਨੀ ਜਾਂ ਮਾਤਾ ਸਾਡੀ ਨਹੀਂ ਖਾਂਦੇ ਹੁੰਦੇ ਸੀਗੇ।
ਵਰਗਾ ਹੁੰਦਾ।
ਤੇਰੀ ਨਾਨੀ?
ਜਾਂ ਕਿਉਂਕਿ ਮੰਮੀ ਮਦਰ ਮੇਰੇ ਟੀਚਰ ਤੇ ਮੇਰੇ ਨਾਨੀ ਨੇ ਹੀ ਪਾਲਿਆ ਸੀ।
ਨਾ ਨਾਨੀ ਖਾਂਦੀ ਸੀ, ਨਾ ਮਾਤਾ ਖਾਂਦੀ ਸੀ।
ਦੋਨੋਂ ਨਹੀਂ ਖਾਂਦੇ ਸੀ।
ਨਾ ਨਾਨੀ ਖਾਂਦੀ ਸੀ, ਨਾ ਮਾਤਾ ਖਾਂਦੀ ਸੀ।
ਨਾ ਮਾਤਾ। ਜੀ ਜੀ
ਸਹੀ ਹੈ?
ਸਹੀ ਹੈ ਜੀ,
ਜੀ ਜੀ ਜੀ
ਓਕੇ ਆ।
ਸਹੀ ਹੈ ਜੀ।
ਜੀ ਜੀ।
24 ਘੰਟੇ ਫਿਰ ਸਿਰ 'ਚ ਜੂਆਂ ਕਿਹਦੇ ਪਈਆਂ ਇਹਦੇ ਪੁੱਛ ਨੂੰ?
ਜੂਆਂ ਕਿਤੇ ਵੀ
ਜਦੋਂ ਮੈਂ ਬਿਮਾਰ ਹੁੰਦੀ ਬਾਬਾ ਜੀ, ਮੇਰੇ ਪੈ ਗਈਆਂ ਸੀ।
ਕਹਿ ਬਈ।
ਏਸੀ ਦੀ।
ਆ ਜਾ ਮੁੰਡਿਆ।
ਆਓ ਮੌਣੀ ਮੌਰੀਆਂ ਕਤੀਲਿਆਂ ਦੀ ਛੋਰੀ।
ਠੀਕ ਹੈ, ਤੁਹਾਡਾ ਹੱਲ ਹੋ ਜਾਊਗਾ ਜੀ।
ਠੀਕ ਹੈ ਬਾਬਾ।
ਠੀਕ ਹੈ, ਇੱਕ ਤਾਂ ਬਾਬੇ ਰੈਪੇ ਨੂੰ, ਠੀਕ ਹੈ, ਇਹਦਾ ਸਮਾਨ ਲਓ ਜੀ,
ਠੀਕ ਹੈ
ਚੱਲੀਏ।
ਜੀ। ਜੀ ਜੀ ਜੀ।
ਸਮਝ ਗਏ ਜੀ? ਇੱਕ ਮਿਲਾਓ ਮਾਤਾ ਮਸਾਣੀ ਦਾ ਜੀ। ਇਹ ਦੋਏ ਚੀਜ਼ਾਂ ਪਿੱਛੇ ਹਟ ਗਈਆਂ ਤਾਂ ਤੁਹਾਡਾ ਕੰਮ ਸਹੀ ਹੋ ਜਾਊਗਾ ਜੀ।
ਠੀਕ ਹੈ। ਠੀਕ ਹੈ।
ਜੇ ਉਹ ਪੁੱਛਾ ਤੁਸੀਂ ਜਿੰਨੀ ਮਰਜ਼ੀ ਵਧਾ ਲਓ ਜੀ।
ਬਾਬਾ ਜੀ, ਮੈਂ ਪੂਰੇ ਵਿਸ਼ਵਾਸ ਨਾਲ ਆਇਆ, ਮੈਨੂੰ ਇੰਨਾ ਪਤਾ ਤੁਹਾਡੇ ਚਰਨਾਂ 'ਚ।
ਠੀਕ ਹੈ, ਤੁਹਾਡੇ ਛਾਤੀ 'ਚ ਵੀ ਦਰਦ ਹੋਣ ਲੱਗ ਜਾਂਦਾ ਮਹਾਰਾਜ ਜੀ।
ਹਾਂਜੀ, ਹੁੰਦਾ ਬਾਬਾ ਜੀ।
ਠੀਕ ਹੈ, ਡਾਕਟਰਾਂ ਨੇ ਤੈਨੂੰ ਕਹਿਤਾ ਵੀ ਤੈਨੂੰ ਅਟੈਕ ਹੋਣ ਦਾ ਖਤਰਾ ਵੀ ਹੈਗਾ।
ਕਿਹਾ ਸੀ ਬਾਬਾ ਜੀ, ਕਿਹਾ ਸੀ।
ਠੀਕ ਹੈ, ਸਾਰਾ ਕੁਝ ਕਹਿਤਾ। ਓਏ ਚੁੱਪ, ਇਹਨਾਂ ਨੂੰ ਬੰਦ ਕਰੋ ਯਾਰ। ਠੀਕ ਹੈ ਨਾ, ਸਮਝ ਗਏ ਨਾ?
ਜੀ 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 ਬਾਬਾ ਜੀ।
ਤੁਸੀਂ ਇਸ ਚੀਜ਼ ਦਾ ਉਪਾਅ ਕਰਾ ਲਓ, ਤੁਹਾਡਾ ਹੱਲ ਹੋ ਜਾਊਗਾ ਜੀ।
ਤੇ ਇੱਕ ਛੋਟੀ ਜਿਹੀ ਬੇਨਤੀ, ਸਭ ਤੋਂ ਵੱਡਾ ਮੈਨੂੰ ਟੈਨਸ਼ਨ ਇੱਕ ਗੱਲ ਦੀ ਆ, ਇੱਕ ਮੇਰੀ ਇੱਕ ਮੈਂ ਪੈਰਾਂ 'ਤੇ ਖੜਾ ਹੋ ਪਾਊਂ, ਕੁਛ ਜ਼ਿੰਦਗੀ 'ਚ ਬਣ ਪਾਊਂ।
ਹਾਂਜੀ ਹਾਂਜੀ, ਬੋਲੋ।
ਦੂਜੀ ਸਭ ਤੋਂ ਮੇਰੇ ਘਰ ਦੀ ਡੈਥ ਹੋਣ ਦਾ ਕਾਰਨ ਕੀ ਹੈ?
ਕਿਰਾਇਆ ਹੋਇਆ ਜੀ।
ਉਹਦੇ ਕਰਕੇ ਡੈਥ ਹੋਈ ਹੈ ਨਾ,
ਹਾਂ, ਤੇਰੇ ਤੇ ਵੀ ਚੱਕਰ ਕਿਰਾਏ ਦੇ ਕਾਰਨ ਇਹ ਦਿਨੋਂ ਦਿਨ ਹੀ ਸੁੱਜੀ ਜਾਂਦੇ ਨੇ ਇਹ।
ਉਹਦੇ ਕਰਕੇ ਸੋਚਦੇ ਪਿਆ।
ਠੀਕ ਹੈ, ਘੱਟ ਜੂ ਸੋਜਾ।
ਠੀਕ ਹੈ ਬਾਬਾ ਜੀ।
ਠੀਕ ਹੈ ਨਾ? ਇੱਕ ਤੁਹਾਡੇ ਘਰੇ ਕੰਚ ਦੀ ਬੋਤਲ ਪਈ, ਦੱਸ ਪਹਿਲਾਂ ਕਿੱਥੇ ਪਈ ਹੈ?
ਘਰ ਤਾਂ ਹੈ ਨਹੀਂ ਬਾਬਾ ਜੀ, ਮੈਂ ਤਾਂ ਕਦੀ ਕਿਸੇ ਗੁਰਦੁਆਰੇ ਕਦੀ ਕਿਸੇ ਗੁਰਦੁਆਰੇ ਧੱਕੇ ਖਾਂਦਾ, ਮੈਂ ਝੂਠ ਨਹੀਂ ਬੋਲਦਾ। ਪਰ ਸੀਗਾ ਸਭ ਕੁਝ 2022 ਤੋਂ ਬਾਅਦ 23 ਤੋਂ ਮੇਰਾ ਫਰੀਦਕੋਟ ਆਪਣਾ ਪੀਜੀਆਈ ਨੇ ਬੇੜਾ ਗਰਕ ਕਰਤਾ, ਕੀੜੇ ਪੈ ਗਏ ਲੱਤਾਂ 'ਚ। ਫਰੀਦਕੋਟ ਲੋਕਾਂ ਨੇ ਡੀਸੀ ਫਰੀਦਕੋਟ ਨੇ ਇਲਾਜ ਕਰਾਇਆ। ਹੁਣ ਵੀ ਲੁਧਿਆਣੇ ਕਦੀ ਕਿਸੇ ਗੁਰਦੁਆਰੇ ਕਦੀ ਕਿਸੇ ਆਸ਼ਰਮ ਜਿੱਥੇ ਕੋਈ ਜਗ੍ਹਾ ਮਿਲ ਜਾਏ ਰਾਤ ਕੱਟ ਲਈਦੀ। ਹੁਣ ਵੀ ਲੋਕਾਂ ਨੇ ਪੈਸੇ ਇਕੱਠੇ ਕਰਕੇ ਗੱਡੀ ਭੇਜੀ ਆ ਕਿਉਂਕਿ ਸਾਡਾ ਨਾਮ ਸੁਣਿਆ ਸੀ, ਮੈਨੂੰ ਵੀ ਵਿਸ਼ਵਾਸ ਸੀ। ਮੈਂ ਬਸ ਇੱਕ ਬੇਨਤੀ ਲਾਉਣੀ ਚਾਹੁੰਦਾ ਆਖਰੀ ਕਿ ਤੁਸੀਂ ਆਪਣੇ ਹੱਥੀਂ ਕਰਿਓ, ਬੱਚੇ ਦੀ ਕਿਰਪਾ ਕਰਿਓ ਤੁਸੀਂ ਕਰੋ
ਕੋਈ ਗੱਲ ਨਹੀਂ, ਕਰ ਦਿੰਦੇ। ਤੁਸੀਂ ਐਂ ਕਰਿਓ,
ਜੀ। ਕਿੱਦਾਂ
ਤੁਸੀਂ ਦੋ ਲੱਡੂ ਲੈ ਲਿਓ,
ਦੋ ਲੱਡੂ ਲੈ ਲਵਾਂ,
ਉਹਦੇ ਸੰਧੂਰ ਦੇ ਟਿੱਕੇ ਲਾ ਲਿਓ ਜੀ।
ਸੰਧੂਰ ਦੇ ਟਿੱਕੇ ਲਾਣੇ। ਠੀਕ ਹੈ ਬਾਬਾ ਜੀ।
ਠੀਕ ਆ ਬਾਬਾ, ਠੀਕ ਹੈ। ਤੇ ਪਤਾਸੇ ਲੈ ਲਿਓ 5 ਰੁਪਿਆਂ ਦੇ,
ਪੰਜ ਪਤਾਸੇ ਲੈਣੇ,
5 ਰੁਪਿਆਂ ਦੇ ਮਹਾਰਾਜ।
5 ਰੁਪਏ ਦੀ 5।
5 ਰੁਪਏ ਪਤਾਸੇ,
ਠੀਕ ਹੈ, 5 ਰੁਪਏ ਦੇ ਪਤਾਸੇ ਲੈ ਕੇ ਉਹਨਾਂ ਦੇ ਵੀ ਸੰਧੂਰ ਲਾ ਲਿਓ ਜੀ।
ਉੱਥੇ ਸੰਧੂਰ ਲਾ ਲੈਣਾ
ਲੱਗ ਗਿਆ ਜੀ। ਠੀਕ ਹੈ, ਤੁਸੀਂ ਆਪਦੇ ਉੱਪਰ ਚੜਾਉਣਾ ਜੀ 7 ਵਾਰੀ।
ਸੱਤ ਵਾਰੀ। ਠੀਕ ਹੈ।
ਕਿਤੇ ਕੋਈ ਕਲਰ ਹੋਵੇ ਹਨਾ, ਤਾਂ ਤੁਸੀਂ ਜਾਵੋਗੇ ਕਿਵੇਂ, ਚੱਕਰ ਤਾਂ ਹੀ ਪੈਂਦਾ ਨਾ।
ਮੈਂ ਤਾਂ ਤੁਰਨ ਦੀ ਦਿੱਕਤ ਹੋ।
ਜਾਂ ਤੁਸੀਂ ਬੁਲਾ ਲਓ, ਮੈਂ ਆ ਜਾਊਂਗਾ ਦੁਬਾਰਾ ਔਖਾ ਸੌਖਾ, ਇੱਕ ਵਾਰ ਤੁਸੀਂ ਆਪਣੇ ਹੱਥੀਂ ਕਰਵਾ ਦਿਓ।
ਕੋਈ ਮੇਰੇ ਹੱਥ ਕਰਨ ਦੀ ਲੋੜ ਹੈ ਤਾਂ ਆਪੇ ਲਾ ਲਓ। ਜਿੰਨਾ ਕਿ ਤੁਸੀਂ ਮੰਨ ਕੇ ਜਾ ਸਕਦੇ ਹੋ, ਕਿਸੇ ਸਾਈਡ ਤੇ ਰੱਖ ਦਿਓ ਵੀ ਹਨੇ, ਕਿਸੇ ਗੁਰੂ ਘਰ ਦੇ ਲਵੇ ਰੱਖੋ, ਕਿਤੇ ਹੋਰ ਸਾਈਡ ਤੇ ਰੱਖ ਦਿਓ ਮਹਾਰਾਜ।
ਜੀ।
ਖੁੱਲੀ ਜਗ੍ਹਾ 'ਚ।
ਹਾਂਜੀ।
ਖੁੱਲੀ ਜਗ੍ਹਾ ਹੋਵੇ ਜਿਵੇਂ।
ਖੁੱਲੇ ਖੁੱਲੇ ਵਿਹੜੇ ਦੇ ਪੱਕੇ ਫਰਸ਼ ਤੇ।
ਨਹੀਂ।
ਨਹੀਂ ਨਹੀਂ, ਸੁੰਨੀ ਸੁੰਨੀ ਜਗ੍ਹਾ ਤੇ ਪਲਾਟ।
ਜਗ੍ਹਾ ਸੁੰਨੀ ਹੋਵੇ ਕਿਤੇ।
ਸੀਵਾਂ 'ਚ ਰੱਖੇ ਜਾਣਗੇ। ਸੀਵਾਂ 'ਚ ਰੱਖੇ।
ਜਾਊ ਕਿਵੇਂ, ਬੰਦਾ ਜਾਣਦਾ ਹੈ।
ਨਹੀਂ, ਜਿੱਦਾਂ ਮੈਂ ਕਹਿਣ ਦਾ ਮਤਲਬ ਮੈਂ ਹੱਥ ਲਾ ਕੇ ਕੋਈ ਡਰਾਈਵਰ ਅੱਗੇ ਰੱਖ ਦੇਵੇ, ਅੱਗੇ ਪਿੱਛੇ ਰੱਖ ਦੇਵੇ, ਕੋਈ ਦਿੱਕਤ ਤਾਂ ਨਹੀਂ?
ਹੁਣ ਵੀ ਆਏ ਨੇ ਨਾਲ ਬਾਗ। ਜਿਵੇਂ ਹੁਣ ਆਏ ਨੇ ਆਪਾਂ।
ਜਿੱਦਾਂ ਮੇਰਾ ਡਰਾਈਵਰ ਆ, ਡਰਾਈਵਰ ਜੇ ਮੈਂ ਟਿੱਕੇ ਲਾ ਕੇ ਮੈਂ ਉਹਨੂੰ ਫੜਾ ਦਵਾਂ, ਉਹ ਅੰਦਰ ਸ਼ਮਸ਼ਾਨ 'ਚ ਰੱਖ ਦੇਵੇ।
ਹਾਂ, ਜਿਵੇਂ ਪੈਸੇ ਲੱਗ
ਹਾਂਜੀ।
ਇਦਾਂ ਹੋ ਸਕਦਾ ਬਾਬਾ?
ਹੋ ਸਕਦਾ ਮਹਾਰਾਜ।
ਠੀਕ ਹੈ।
ਬਸ ਤੂੰ ਸਿਰਫ ਇੰਨੀ ਕੰਮ ਕਰਨਾ, ਉਹਦੇ ਨਾਲ ਹੀ ਤੇਰਾ ਸੋਜਾ ਉਤਰਨ ਲੱਗ ਜੂਗਾ ਇਸ।
ਤੇ ਕਿੰਨੇ?
ਤੈਨੂੰ 15 ਦਿਨਾਂ ਦੇ ਵਿੱਚ ਫਰਕ ਦਿਸਣਾ ਹੋ ਜਾਊਗਾ।
ਠੀਕ ਹੈ।
ਠੀਕ ਹੈ, 15 ਦਿਨ ਤੇਰਾ ਖਤਮ ਹੋਣ ਲੱਗ ਜੂਗਾ। ਠੀਕ ਹੈ ਨਾ? ਫਿਰ ਉਸ ਤੋਂ ਬਾਅਦ ਚਾਹੇ ਨਹੀਂ ਸੁੱਤੋ ਨੇ ਜਾਂ ਨਹੀਂ ਆ ਜਾਂਦਾ ਨੇ।
ਨਹੀਂ ਨਹੀਂ ਬਾਬਾ ਜੀ, ਮੈਂ ਆਉਂਗਾ ਆਉਂਗਾ ਤੁਹਾਡੇ ਕੋਲ।
ਚਲੋ ਜ਼ਰੂਰੀ ਹੈ ਯਾਰ ਨਾ, ਤੇਰਾ ਖਰਚਾ ਕਰਕੇ ਆਇਆ ਤੂੰ, ਮੈਨੂੰ ਫੋਨ ਕਰਕੇ ਦੱਸ ਦੀ, ਕੋਈ ਚੱਕਰ ਨਹੀਂ।
ਤੇ ਮੈਂ ਪੈਰਾਂ ਤੇ ਖੜਾ ਹੋ ਜਾਊਂਗਾ।
ਮੈਂ ਬੈਠਿਆ।
ਬਸ ਬੜਾ ਮਾਣ, ਬੜੇ ਆਸ ਲੈ ਕੇ ਆਇਆ ਤੁਹਾਡੇ ਕੋਲ।
ਠੀਕ ਹੈ, 15 ਦਿਨਾਂ ਦੇ ਵਿੱਚ ਤੇਰਾ ਸੋਜਾ ਘਟਣਾ ਸਟਾਰਟ ਹੋ ਜਾਊਗਾ।
ਠੀਕ ਹੈ।
ਇਹ ਕੰਮ ਕਰਨ ਤੋਂ ਬਾਅਦ।
ਠੀਕ ਹੈ। ਇਹ ਕਰਨਾ ਕਿੱਦਣ ਆ ਬਾਬਾ ਜੀ?
ਹੈ ਜੀ?
ਕਰਨਾ ਕਿੱਦਣ ਆ ਇਹ?
ਕਿਹੜੇ ਦਿਨ ਕਰਨਾ?
ਕਿਹੜੇ ਦਿਨ ਕਰਨਾ?
ਮੇਰੇ ਭਾਵੇਂ ਅੱਜ ਕਰਦੀ ਯਾਰ, ਕੋਈ ਚੱਕਰ ਨਹੀਂ ਹੈਗਾ।
ਅੱਜ ਹੀ ਕਰ ਦਈਏ?
ਮੈਂ ਤਾਂ ਜਿਹੜਾ ਨਹੀਂ ਜਿਹੜਾ ਕੰਮ ਕਰਨਾ ਜੋ ਮੈਂ ਕਰ ਚੁੱਕਿਆ।
ਬਸ ਠੀਕ ਹੈ ਬਾਬਾ ਜੀ।
ਠੀਕ ਹੈ ਨਾ? ਮੈਂ ਪੱਟਤਾ ਪਹਿਲਾਂ ਤਾਂ, ਪਰ ਐ ਵੀ ਕੋਈ ਵੀ ਦੇਵੀ ਦੇਵਤਾ ਨੂੰ ਸਮਾਨ ਦੇਣਾ ਹੀ ਪਊਗਾ ਜੀ।
ਉਹ ਦੇ ਦਾਂਗੇ ਬਾਬਾ ਜੀ, ਹੁਣੇ ਦੇ ਦਿੰਦੇ ਹਾਂ।
ਸੁਣੋ, ਦੇਣ ਨੂੰ ਤਾਂ ਕੀ, ਦੇਣ ਤਾਂ ਮੈਂ ਦੇ ਦਿੰਦਾ।
ਠੀਕ।
ਕੋਈ ਚੱਕਰ ਨਹੀਂ ਸੀ, ਇਹਨੇ ਕਿੰਨੀ ਗੱਲ ਦੀ 10 ਰੁਪਏ 20 ਰੁਪਏ ਲੱਗਦੇ, ਕਿਉਂ ਬਈ?
ਜੀ।
ਪਰ ਲਵਾਉਣੇ ਤੇਰੇ ਹੱਥੋਂ ਨੇ ਇਹ।
ਇੱਕ ਛੋਟੀ ਜਿਹੀ ਫਰਿਆਦ ਕਰ ਸਕਦਾ?
ਹਾਂਜੀ ਹਾਂਜੀ ਹਾਂਜੀ।
ਮੈਂ ਜਿੰਨੇ ਕੁ ਮੇਰੀ ਔਕਾਤ ਆ, ਮੈਂ 20 50 ਦੇ ਦਿੰਦਾ, ਤੁਸੀਂ ਆਪਣੇ ਹੱਥੀਂ। ਹੁਣ ਮੈਂ ਆਇਆ ਸਪੈਸ਼ਲ, ਫੇਰ ਮੈਨੂੰ ਕਰਨਾ ਪਊਗਾ।
ਮੈਂ ਤੇਥੋਂ ਲੈਣ ਦੀ ਲੋੜ ਹੀ ਨਹੀਂ ਸੀ ਮੈਨੂੰ, ਮੈਂ ਕਰ ਦਿੰਦਾ।
ਤੁਹਾਡੇ ਹੱਥੋਂ ਹੋਣਾ।
ਕਰ ਨਹੀਂ ਸਕਦੇ।
ਅੱਛਾ ਅੱਛਾ, ਠੀਕ।
ਚੱਕਰ ਤਾਂ ਇਹੀ ਹੈਗਾ।
ਤੁਹਾਡੇ ਹੱਥੋਂ ਦਾਨ ਹੋਣਾ ਇਹ।
ਠੀਕ ਹੈ।
ਨਹੀਂ ਕਰ ਦਿੰਦਾ, ਮੈਂ ਕਰ ਦਿੰਦਾ।
ਠੀਕ ਹੈ।
ਕੋਈ ਐਡੀ ਗੱਲ ਨਹੀਂ ਸੀ, ਮੈਂ ਕਰ ਦਿੰਦਾ, ਪਰ ਮੈਟਰ ਤਾਂ ਇੱਥੇ ਉਲਝਿਆ ਹੋਏਗਾ, ਇਹ ਤੇਰੇ ਹੱਥੋਂ ਹੋਣਾ ਚਾਹੀਦਾ ਹੈਗਾ।
ਮੇਰਾ ਘਰ ਬਰਬਾਦ ਹੋਇਆ, ਮੇਰੇ ਮਾਂ ਬਾਪ ਦੁਨੀਆ ਤੋਂ ਚਲੇ ਗਏ, ਮੈਂ ਕਰੋੜਾਂਪਤੀ ਸੀ, ਅੱਜ ਮੈਂ ਭੀਖ ਮੰਗ ਮੰਗ ਕੇ ਗੁਜ਼ਾਰਾ ਕਰਦਾ। ਬਹੁਤ ਦੁਖੀ ਹਾਂ ਬਾਬਾ ਜੀ।
ਬਸ ਰੋਵੋ ਨਾ ਜੀ, ਕੋਈ ਗੱਲ ਨਹੀਂ, ਬੰਨੇ ਬਾਈ ਕਹਿੰਦੇ ਹੋ ਜੂਗਾ।
ਕਰਮ ਹੋ ਜੂਗਾ ਜੀ।
ਕੋਈ ਕੁਛ ਨਹੀਂ ਕਰਨਾ, ਬਸ ਤੁਸੀਂ ਨੇ ਇਹੀ ਕੰਮ ਕਰਨਾ ਮਹਾਰਾਜ। ਬਾਬਾ ਤੁਹਾਡੇ ਘਰੇ ਕਿਰਪਾ ਕਰ ਦੂਗਾ ਜੀ, ਹਨੇ ਸੈੱਟ ਹੋ ਜੂਗਾ ਜੀ, ਹਨਾ। ਠੀਕ ਆ, ਹੁਣ ਦੇਖੋ ਰੋਏ ਤੋਂ ਕੁਛ ਨਹੀਂ ਬਣਨਾ ਹੈਗਾ, ਠੀਕ ਆ।
ਬੇਟਾ ਬੱਚੇ।